ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰੀਏ ਜੋਗਿੰਦਰ ਜੀ, ਤਾਂ ਤਰਨ ਤਾਰਨ ਚੋਣ 'ਚ ਕੌਣ ਕਿਸ ਨੂੰ ਕਿਵੇਂ ਪਛਾੜਨ ਦੀ ਤਾਂਘ 'ਚ ਹੈ, ਇਹ ਵੱਡਾ ਸਵਾਲ ਹੈ, ਔਰ ਕੌਣ ਕਿਵੇਂ ਆਪਣੀ ਜਿੱਤ ਤੇ ਮੋਹਰ ਲਾ ਰਿਹਾ, ਔਰ ਇਹ ਵੀ ਇੱਕ ਅਹਿਮ ਸਵਾਲ ਹੈ ਕਿ ਪਿੱਛੇ ਰਹਿ ਕੇ ਵੀ ਕਿਹੜੀ ਧਿਰ ਐਸੀ ਹੈ ਜੋ ਕਿ ਜਿੱਤ ਕਿਆਸ ਰਹੀ ਹੈ। ਲੋਕ ਮਨਾਂ 'ਚ ਇਹ ਸਵਾਲ ਬਹੁਤ ਘੁੰਮ ਰਹੇ ਆ।
ਲਗਨ, ਤੁਸੀਂ ਇੱਕੋ ਸਵਾਲ 'ਚ ਕਈ ਸਵਾਲ ਕਰਤੇ ਆ ਔਰ ਮੈਨੂੰ ਲੱਗਦਾ ਵੀ ਤੁਸੀਂ ਤਰਨ ਤਾਰਨ ਚੋਣ ਦਾ ਨਿਚੋੜ ਹੀ ਪੁੱਛ ਲਿਆ ਇੱਕੋ ਸਵਾਲ 'ਚ। ਕੌਣ ਕਿਸ ਨੂੰ ਕਿਵੇਂ ਪਛਾੜਨ ਦੀ ਤਾਂਘ 'ਚ ਬੜਾ ਵੱਡਾ ਸਵਾਲ ਹੈ। ਔਰ ਜੇ ਇਹਦੇ ਜਵਾਬ 'ਚ ਗੱਲ ਕਰੀਏ, ਜੇ ਇੱਕ ਇੱਕ ਲਾਈਨ 'ਚ ਹੀ ਸਾਰੀਆਂ ਧਿਰਾਂ ਦਾ ਆਪਾਂ ਜ਼ਿਕਰ ਕਰੀਏ ਤਾਂ ਦੇਖੋ, ਜਿਹੜੀ ਤਾਂ ਹੈਗੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤਾਂ ਸਰਕਾਰ ਦੇ ਮੋਢਿਆਂ ਤੇ ਕਹਿ ਲਓ ਹੱਥ ਰੱਖ ਕੇ ਬਾਜੀ ਮਾਰਨ ਦੇ ਚੱਕਰ 'ਚ ਹੈ। ਤੇ ਜੇ ਆਪਾਂ ਗੱਲ ਕਰੀਏ ਸਾਹਮਣੇ ਖੜੀ ਪੰਥਕ ਧਿਰ ਦੀ, ਤਾਂ ਉਹ ਸਿਆਸ ਕਹਿ ਲਓ ਸਿੱਖ ਜਜ਼ਬੇ ਜਾਂ ਜਜ਼ਬਾਤ ਦੇ ਨਾਲ ਜਿਹੜਾ ਮੈਦਾਨ ਫਤਿਹ ਕਰਨ ਦੇ ਤਾਂਘ 'ਚ ਹੈ। ਤੇ ਉਹਦੇ ਨਾਲ ਹੀ ਜੇ ਆਪਾਂ ਬਾਦਲ ਧੜੇ ਦੀ ਵੀ ਗੱਲ ਕਰ ਰਹੀਏ, ਕਿਉਂਕਿ ਸਾਰੀਆਂ ਧਿਰਾਂ ਹੀ ਉੱਥੇ ਆਹਮੋ ਸਾਹਮਣੇ ਆ, ਸਖਤ ਮੁਕਾਬਲੇ 'ਚ ਆ। ਬਾਦਲ ਧੜੇ ਦੀ ਗੱਲ ਕਰੀਏ ਤਾਂ ਉਹ ਸਰਕਾਰ ਦੀਆਂ ਨਾਕਾਮੀਆਂ ਦਿਖਾ ਕੇ ਜਾਂ ਉਹਨਾਂ ਨੂੰ ਸਾਹਮਣੇ ਰੱਖ ਕੇ ਇਸ ਜੰਗ ਨੂੰ ਜਿੱਤਣ ਲਈ ਕਹਿ ਲਓ ਤਿਆਰੀ 'ਚ ਹੈ। ਤੇ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਭਵਿੱਖ 'ਚ ਆਪਣੇ ਆਪ ਨੂੰ ਪੰਜਾਬ ਦਾ ਬਦਲ ਦੇਖ ਰਹੀ ਹੈ ਜਾਂ ਸਰਕਾਰ ਦਾ ਬਦਲ ਦੇਖ ਰਹੀ ਹੈ। ਭਾਵੇਂ ਵਿਰੋਧੀ ਧਿਰ 'ਚ ਰਹਿ ਕੇ ਕਾਂਗਰਸ ਦੀਆਂ ਵੱਡੀਆਂ ਪ੍ਰਾਪਤੀਆਂ ਤਾਂ ਕੋਈ ਹੈ ਨਹੀਂ, ਪਰ ਉਹ ਬਦਲ ਵਜੋਂ ਮੋਹਰੀ ਹੋਣ ਦੇ ਚੱਕਰ 'ਚ ਹੈ। ਤੇ ਉਹਦੇ ਨਾਲ ਹੀ ਇੱਕ ਤੁਸੀਂ ਜੁੜਿਆ ਹੋਰ ਸਵਾਲ ਕੀਤਾ ਜਿਹੜਾ ਕਿ ਕਿਹੜੀ ਧਿਰ ਹੈ ਜਿਹੜੀ ਪਿੱਛੇ ਰਹਿ ਕੇ ਵੀ ਅੱਗੇ ਮਤਲਬ ਆਉਣ ਦੀ
ਜਾਂ ਜਿੱਤ ਕਿਆਸ ਰਹੀ ਹੈ। ਹੂੰ
ਉਹ 'ਚ ਆਪਾਂ ਦੇਖੀਏ ਤਾਂ ਆਪਾਂ ਬੀਜੇਪੀ ਦੀ ਗੱਲ ਕਰ ਸਕਦੇ ਹਾਂ।
ਹੂੰ
ਦੇਖੋ, ਬੀਜੇਪੀ ਜਿਹੜੀ ਹੈ ਪੰਜਾਬ 'ਚ ਆਪਣਾ ਵੋਟ ਬੈਂਕ ਵਧਾਉਣ ਲਈ ਜਾਂ ਸਤਾਈ ਦੀ ਤਿਆਰੀ ਦੀ ਰਣਨੀਤੀ ਲਈ ਉਹ ਇਹ ਇਲੈਕਸ਼ਨ ਲੜ ਰਹੀ ਹੈ।
ਪਰ ਉਹ ਜੇ ਪਿੱਛੇ ਵੀ ਰਹਿ ਜਾਂਦੀ ਹੈ ਤਾਂ ਆਪਣਾ ਜੇ ਵੋਟ ਬੈਂਕ ਵਧਾ ਜਾਂਦੀ ਹੈ ਤਾਂ ਉਹ ਆਪਣੇ ਆਪ ਨੂੰ ਜੇਤੂ ਵਜੋਂ ਦੇਖ ਰਹੀ ਹੈ।
ਹੂੰ
ਮੇਰੇ ਖਿਆਲ 'ਚ ਆਪਾਂ ਇੱਕੋ ਸਵਾਲ 'ਚ ਤੁਸੀਂ ਜਿਹੜੇ ਜਵਾਬ ਮੰਗੇ ਸੀ, ਜੇ ਛੋਟੇ ਲਫ਼ਜ਼ਾਂ 'ਚ ਇਹਦਾ ਵਿਸਤਾਰ ਨਾ ਕਰੀਏ ਤਾਂ ਮੇਰੇ ਖਿਆਲ 'ਚ ਇੰਨੇ ਕੁ ਨਾਲ ਹੀ ਸਾਰ ਲਓ, ਜਿਹਨੇ ਸਮਝਣਾ ਉਹਨੇ ਸਮਝ ਹੀ ਜਾਣੀ ਹੈ ਗੱਲ।
ਬਿਲ ਜੀ ਜੀ ਬਿਲਕੁਲ ਠੀਕ ਜੋਗਿੰਦਰ ਜੀ, ਆਪਾਂ ਗੱਲਬਾਤ ਅੱਗੇ ਵਧਾਉਂਦੇ ਹਾਂ ਹਿਸਾਬ ਨਾਲ। ਤੇ ਜੋਗਿੰਦਰ ਜੀ, ਇੱਕ ਸਵਾਲ ਹੋਰ ਬੜਾ ਹੈ ਕਿ ਵੀ ਅਕਾਲੀ ਧੜੇਬੰਦੀ ਦਾ ਫਾਇਦਾ ਕਿਸ ਨੂੰ ਮਿਲੇਗਾ? ਕੀ ਇਸ ਧੜੇਬੰਦੀ ਦੇ ਬਾਵਜੂਦ ਦੋਵਾਂ 'ਚ ਇੱਕ ਧਿਰ ਸਿੱਧੀ ਮੁਕਾਬਲੇ 'ਚ ਦਿਖ ਰਹੀ ਹੈ ਕੋਈ?
ਦੇਖੋ ਲਗਨ, ਤੁਸੀਂ ਸਵਾਲ ਅੱਜ ਬੜੇ ਵਧੀਆ ਲੈ ਰਹੇ ਹੋ। ਖੈਰ ਭਾਵੇਂ ਤਰਨ ਤਾਰਨ ਨਾਲ ਜੁੜੇ ਹੋਏ ਆ, ਪਰ ਇਹ ਜੇ ਜੇ ਇਹਦੇ ਪਿਛੋਕੜ 'ਚ ਚਲੇ ਜਾਈਏ ਇਹਨਾਂ ਸਵਾਲਾਂ ਦੇ ਜਾਂ ਭਵਿੱਖ 'ਚ ਚਲੇ ਜਾਈਏ ਤਾਂ ਜੇ ਪਿੱਛੇ ਜਾ ਕੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਪਾਟੋ ਜਿਹੜੇ ਕਿ ਜਿਹੜੀ ਅੰਗਰੇਜ਼ਾਂ ਦੀ ਰਣਨੀਤੀ ਰਹੀ ਹੈ,
ਹੂੰ ਡਿਵਾਈਡ ਐਂਡ ਰੂਲ,
ਹਾਂ, ਉਹੀ ਰਣਨੀਤੀ ਨੂੰ ਕਾਂਗਰਸ ਪਾਰਟੀ ਨੇ ਵੀ ਸਿਆਸੀ ਉਹਦੀ ਕੁਰਸੀ ਲਈ, ਸੱਤਾ ਦੀ ਪਹੁੰਚ ਲਈ ਜਿਹੜੀ ਹੈ ਪੰਜਾਬ 'ਚ ਵਰਤਦੀ ਰਹੀ ਹੈ। ਔਰ ਅਕਾਲੀ ਦਲ ਇਹ ਦੋਸ਼ ਵੀ ਲਾਉਂਦਾ ਰਿਹਾ ਕਿ ਕਾਂਗਰਸ ਸਾਡੇ ਸਾਨੂੰ ਪਾੜ ਕੇ ਖਿਲਾਰ ਕੇ ਆਪ ਜਿੱਤ ਵੱਲ ਵੱਧਦੀ ਰਹੀ ਹੈ। ਜੇ ਬਾਹਲਾ ਆਪਾਂ ਪਿੱਛੇ ਨਾ ਜਾਈਏ ਤਾਂ ਤੁਸੀਂ ਉੱਨੀ ਸੌ ਸਤਾਨਵੇਂ ਤੋਂ ਬਾਅਦ ਦੋ ਹਜ਼ਾਰ ਦੋ 'ਚ ਜਦੋਂ ਕੈਪਟਨ ਸਰਕਾਰ ਆਉਂਦੀ ਹੈ, ਹਾਲਾਂਕਿ ਅਕਾਲੀ ਸਰਕਾਰ ਨੇ ਬੜਾ ਕੰਮ ਕੀਤਾ ਸੀ, ਉਹ ਵੀ ਜਿਹੜਾ ਅਕਾਲੀ ਧਿਰ ਅਕਾਲੀ ਦਲ ਪਾਟ ਜਾਂਦਾ, ਟੌਹੜਾ ਤੇ ਬਾਦਲ ਅਲੱਗ ਹੁੰਦੇ ਨੇ ਔਰ ਟੌਹੜਾ ਸਰਬ ਹਿੰਦ ਅਕਾਲੀ ਦਲ ਬਣਦਾ ਪੰਜਾਬ 'ਚ।
ਹੂੰ
ਔਰ ਉਹ ਹੀ ਜਿਹੜੀ ਧੜੇਬੰਦੀ ਹੈ ਦੋ ਹਜ਼ਾਰ ਦੋ 'ਚ ਕੈਪਟਨ ਸਰਕਾਰ ਜਿਹੜੀ ਹੈ ਉਹ ਧੜੇਬੰਦੀ ਕਰਕੇ ਹੀ ਆਉਂਦੀ ਹੈ। ਔਰ ਹੋਰ ਵੀ ਜੇ ਵੈਸੇ ਵੀ ਆਪਾਂ ਲਾ ਲਈਏ ਨਾ, ਜਦੋਂ ਵੀ ਅਕਾਲੀ ਪਾਟੇ ਨੇ ਜਾਂ ਪੰਜਾਬ ਦੀ ਖੇਤਰੀ ਪਾਰਟੀ 'ਚ ਪਾਟੋ ਧਾੜ ਹੋਈ ਹੈ, ਲੀਡਰਸ਼ਿਪ ਦੇ ਰਾਹ ਵੱਖਰੇ ਵੱਖਰੇ ਹੋਏ ਨੇ, ਤਾਂ ਉਦੋਂ ਹੀ ਜਿਹੜੀਆਂ ਦੂਜੀਆਂ ਧਿਰਾਂ ਨੇ ਜਾਂ ਕਾਂਗਰਸ ਹੈ ਖਾਸ ਕਰਕੇ, ਉਹ ਸੱਤਾ ਦੀ ਕੁਰਸੀ ਤੇ ਜਾ ਕੇ ਬੈਠੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਜਿਹੜੀ ਤੁਸੀਂ ਦੂਜਾ ਉਹਦੇ ਨਾਲ ਹੀ ਜੁੜਿਆ ਸਵਾਲ ਇੱਕ ਹੋਰ ਕੀਤਾ ਹੈ ਕਿ ਇਹ 'ਚੋਂ ਵੀ ਅਕਾਲੀ ਦਲ ਕੋਈ ਉਭਾਰ ਦੇਖ ਰਿਹਾ, ਤਾਂ ਦੇਖੋ ਜੇ ਆਪਾਂ ਦੇਖੀਏ ਤਾਂ ਜਿਹੜੀ ਹੈਗੀ ਹੈ ਪੰਥਕ ਧਿਰ ਆ, ਉਹ ਆਹਮੋ ਸਾਹਮਣੇ ਖੜੀ ਹੈ ਸਰਕਾਰ ਨਾਲ। ਜੇ ਮੁਕਾਬਲੇ 'ਚ ਦੇਖੀਏ ਤਾਂ ਉੱਥੇ ਆਪਾਂ ਪੰਥਕ ਜਜ਼ਬੇ ਦੀ ਗੱਲ ਕਰ ਲਈਏ, ਜਜ਼ਬਾਤ ਦੀ ਗੱਲ ਕਰ ਲਈਏ ਜਾਂ ਆਹਮੋ ਸਾਹਮਣੇ ਟੱਕਰ ਦੀ ਗੱਲ ਕਰ ਲਈਏ, ਤਾਂ ਜੇ ਸੱਤਾਧਾਰੀ ਧਿਰ ਨੂੰ, ਕਿਉਂਕਿ ਜਿਮਨੀ ਚੋਣਾਂ 'ਚ ਸੱਤਾਧਾਰੀ ਧਿਰ ਹੀ ਆਪਣੇ ਆਪ ਨੂੰ ਭਾਰੂ ਦੇਖ ਕੇ ਚੱਲਦੀ ਹੈ,
ਹੂੰ ਬਿਲਕੁਲ,
ਉਸ ਧਿਰ ਲਈ ਜੇ ਕੋਈ ਚੈਲੰਜ ਹੈ ਵੱਡਾ ਜਾਂ ਉਸ ਧਿਰ ਧਿਰ ਨੂੰ ਕੋਈ ਮੁਕਾਬਲਾ ਦੇ ਰਿਹਾ ਹੈ ਜਾਂ ਉਸ ਧਿਰ ਨੂੰ ਕਿਸੇ ਧਿਰ ਤੋਂ ਡਰ ਹੈ, ਤਾਂ ਉਹ ਆਪਣੇ ਜਿਹੜਾ ਹੈਗਾ ਉਹ ਇਹਨਾਂ ਤੋਂ ਹੀ ਹੈ, ਪੰਥਕ ਧਿਰ ਤੋਂ ਹੀ।
ਭਾਈ ਮਨਦੀਪ ਸਿੰਘ ਤੋਂ। ਔਰ ਦੂਸਰੇ ਪਾਸੇ ਜੇ ਇਹ ਗੱਲ ਕਰੀਏ ਤਾਂ ਸੱਤਾਧਾਰੀ ਧਿਰ ਵੀ ਮੌਜੂਦਾ ਦੌਰ 'ਚ ਵੀ ਜਿਹੜੀ ਤੁਸੀਂ ਪਾਟੋ ਧਾੜ ਦੀ ਗੱਲ ਕੀਤੀ ਹੈ, ਤਾਂ ਉਹ ਵੀ ਅਕਾਲੀਆਂ ਦੀ ਧੜੇਬੰਦੀ ਚੋਂ ਹੀ ਆਪਣੀ ਜਿੱਤ ਦੇਖ ਰਹੀ। ਜੇ ਉੱਥੇ ਅਕਾਲੀ ਧਿਰਾਂ ਦੋਵੇਂ ਧਿਰਾਂ ਬਾਦਲ ਤੇ ਪੰਥਕ ਧਿਰਾਂ ਇੱਕ ਹੋ ਜਾਣ ਤਾਂ ਫਿਰ ਇਹਨਾਂ ਨੂੰ ਕੌਣ ਹਰਾ ਸਕਦਾ, ਕਿਉਂਕਿ ਉਹ ਉਹਦੀ ਤਾਂ ਤਸਵੀਰ ਹੀ ਕਹਿ ਲਓ ਜਿਹੜੀ ਹੈ ਉਹ ਪੰਥਕ ਹੈ ਹਲਕੇ ਦੀ।
ਬਿਲਕੁਲ ਜੋਗਿੰਦਰ ਜੀ, ਇਹਦੇ ਨਾਲ ਹੀ ਜੇ ਆਪਾਂ ਗੱਲਬਾਤ ਕਰੀਏ ਤਾਂ ਤਰਨ ਤਾਰਨ ਹਲਕੇ ਦੇ ਵਿੱਚ ਵੱਖ-ਵੱਖ ਪਾਰਟੀਆਂ ਲੀਡਰ ਜਿਹੜੇ ਨੇ ਪ੍ਰਚਾਰ ਵਾਸਤੇ ਜਾ ਰਹੇ ਨੇ, ਔਰ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਵੀ ਚੋਣ ਪ੍ਰਚਾਰ ਕਰ ਰਹੇ ਨੇ, ਪਰ ਇੱਥੇ ਇੱਕ ਗੱਲ ਜਿਹੜੀ ਲੋਕਾਂ ਦੇ ਮਨਾਂ 'ਚ ਖਟਕ ਰਹੀ ਹੈ ਕਿ ਵੀ ਮੌਜੂਦਾ ਸਰਕਾਰ ਤੋਂ ਜ਼ਿਆਦਾ ਉਹ ਜਿਹੜਾ ਪੰਥਕ ਧਿਰ ਹੈ ਉਹਨਾਂ ਤੇ ਟਾਰਗੇਟ ਕਰ ਰਹੇ ਆ, ਉਹਨਾਂ ਦਾ ਜ਼ਿਕਰ ਜ਼ਿਆਦਾ ਕਰਦੇ ਆ, ਇਸ ਦੇ ਪਿੱਛੇ ਕੀ ਸਵਾਲ ਹੈ?
ਅ ਲਗਨ ਜੀ ਦੇਖੋ, ਇੱਕ ਤਾਂ ਗੱਲ ਹੈਗੀ ਹੈ ਕਿ ਜਿਹੜੀ ਧਿਰ ਮਜ਼ਬੂਤ ਹੁੰਦੀ ਹੈ ਜਾਂ ਮੁਕਾਬਲੇ 'ਚ ਦੇਖਦੀ ਹੈ ਆਪਣੇ ਦੂਸਰੇ ਨੂੰ, ਵਿਰੋਧੀ ਨੂੰ, ਤਾਂ ਟਾਰਗੇਟ ਤਾਂ ਕੁਦਰਤੀ ਆ ਉੱਤੇ ਹੀ ਕਰਨਾ ਹੁੰਦਾ।
ਹੂੰ।
ਔਰ ਜੇ ਦੇਖੀਏ ਤਾਂ ਉੱਥੇ ਰਾਜਾ ਵੜਿੰਗ ਵੀ, ਸੱਤਾਧਾਰੀ ਧਿਰ ਜਿਹੜੀ ਹੈ ਆਮ ਆਦਮੀ ਪਾਰਟੀ ਵੀ, ਬਾਦਲ ਧੜਾ ਵੀ, ਉਹ ਬਹੁਤਾ ਟਾਰਗੇਟ ਜਿਹੜੀ ਹੈ ਪੰਥਕ ਧਿਰ ਨੂੰ ਹੀ ਕਰ ਰਹੇ ਹੈ।
ਹੂੰ।
ਜੇ ਕਾਂਗਰਸ ਨੂੰ ਵੀ ਕਿਸੇ ਪਾਸਿਓਂ ਡਰ ਹੈ ਤਾਂ ਉਹ ਕਾਂਗਰਸ ਵੀ ਇਸ ਧਿਰ ਨੂੰ ਹੀ ਦੇਖ ਰਹੀ ਹੈ, ਕਿਉਂਕਿ ਸਤਾਈ 'ਚ ਵੀ ਕਹਿ ਲਓ ਵੀ ਕਿਤੇ ਇੱਥੋਂ ਅੱਗੇ ਚੱਲ ਕੇ ਲਹਿਰ ਹੀ ਨਾ ਬਣ ਜੇ, ਇਸ ਤਰ੍ਹਾਂ ਇਹਨੂੰ ਧਿਰ ਨੂੰ ਰੋਕਣਾ, ਤਾਂ ਉਹ ਰਾਜਾ ਵੜਿੰਗ ਵੀ ਜਿਹੜੀ ਹੈਗੀ ਹੈ ਟਾਰਗੇਟ ਇਹਨਾਂ ਤੇ ਹੀ ਕਰ ਰਿਹਾ।
ਹੂੰ।
ਤੇ ਉਹ ਰਾਜਾ ਵੜਿੰਗ ਤਾਂ ਮੈਂ ਸੁਣਿਆ ਇੱਕ ਬੜਾ ਸਰਬਜੀਤ ਸਿੰਘ ਤੇ ਖਾਲਸੇ ਤੇ ਜਿਹੜੇ ਹੈਗੇ ਨੇ ਐਮਪੀ ਨੇ ਫਰੀਦਕੋਟ ਤੋਂ ਜਿੱਤੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਘੇਰਿਆ ਵੀ ਮੈਂਬਰ ਪਾਰਲੀਮੈਂਟ ਤਾਂ ਬਣ ਗਿਆ ਪਰ ਅਜੇ ਤੱਕ ਸੁੱਚੇ ਮੂੰਹ ਹੀ ਬੈਠੇ ਆ। ਤੁਸੀਂ ਸੁਣਿਆ ਹੋਊਗਾ, ਇਹ ਬੜਾ ਉਹਨਾਂ ਦਾ ਵਾਇਰਲ ਹੋਇਆ ਬਿਆਨ ਔਰ ਬੜੀ ਇਹ ਤੇ ਚਰਚਾ ਵੀ ਹੋਈ ਹੈ। ਤੇ ਜੇ ਦੇਖੀਏ ਤਾਂ ਮੇਰੇ ਖਿਆਲ 'ਚ ਰਾਜਾ ਵੜਿੰਗ ਦੇ ਇਸ ਸਵਾਲ ਦਾ ਜਾਂ ਇਸ ਜਿਹੜੇ ਜਿਹੜੀ ਤੁਸੀਂ ਵੀ ਗੱਲ ਕੀਤੀ ਹੈ, ਸਵਾਲ ਉਠਾਇਆ, ਉੱਤੇ ਤਾਂ ਆਪਾਂ ਖੈਰ ਜ਼ਿਕਰ ਕਰ ਹੀ ਲਿਆ। ਤੇ ਜਿਹੜਾ ਰਾਜਾ ਵੜਿੰਗ ਨੇ ਜਿਹੜਾ ਸਰਬਜੀਤ ਨੂੰ ਵੀ ਉਹ ਕੀਤਾ, ਤਾਂ ਉਹ ਤੇ ਤਾਂ ਇਹੀ ਜਵਾਬ ਹੈ ਵੀ ਕਈ ਜਿਹੜੀਆਂ ਧਿਰਾਂ ਜਾਂ ਕਈ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਨੇ ਉਹਨਾਂ ਦਾ ਚੁੱਪ ਬੈਠ ਕੇ ਵੀ ਪਾਰਲੀਮੈਂਟ ਜਿਹੜਾ ਦਬਦਬਾ ਹੈ ਜਾਂ ਮੁੱਲ ਹੈ ਉਹ ਵੱਡਾ ਹੁੰਦਾ। ਜੇ ਸਰਬਜੀਤ ਸਿੰਘ ਪਾਰਲੀਮੈਂਟ 'ਚ ਚੁੱਪ ਵੀ ਬੈਠਾ ਨਾ, ਤਾਂ ਉਹ ਮਤਲਬ ਉਹਦਾ ਜਵਾਬ ਜਾਂ ਉਹਦੀ ਸ਼ਖਸੀਅਤ ਉਸ ਰੂਪ 'ਚ ਵੀ ਭਾਰੂ ਹੈ। ਬਹੁਤ ਸਾਰੇ ਲੋਕਾਂ ਨੇ ਰਾਜੇ ਵੜਿੰਗ ਦਾ ਇਹ ਜਵਾਬ ਦੇਤਾ, ਮੇਰੇ ਖਿਆਲ 'ਚ ਆਪਾਂ ਵੀ ਇਹਦਾ ਇੰਨਾ ਕੀ ਜਵਾਬ ਦੇ ਦਈਏ, ਇਹ ਤੋਂ ਅੱਗੇ ਜਿਹੜਾ ਹੈਗਾ ਇਹ ਬਹੁਤ ਸਾਰੇ ਲੋਕ ਆਪਣੇ ਆਪ ਹੀ ਸਮਝ ਜਾਂਦੇ ਆ। ਇਹ ਤੋਂ ਅੱਗੇ ਆਪਾਂ ਤੁਰ ਪੈਂਦੇ ਆ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਤਰਨ ਤਾਰਨ ਚੋਣਾਂ ਨੂੰ ਲੈ ਕੇ ਇੱਕ ਹੋਰ ਬੜਾ ਅਹਿਮ ਸਵਾਲ ਹੈ। ਲੋਕ ਵੀ ਕਹਿੰਦੇ ਨੇ, ਕਹਿੰਦੇ ਵੀ ਚੋਣ ਜਿਹੜੀ ਆ ਉਹ ਪੰਜਾਬ ਦੇ ਤਰਨ ਤਾਰਨ ਹਲਕੇ 'ਚ ਹੋ ਰਹੀ ਹੈ, ਪਰ ਉਸ ਹਲਕੇ 'ਚ ਸਭ ਤੋਂ ਜ਼ਿਆਦਾ ਦਿੱਲੀ ਦਾ ਨਾਂ ਗੂੰਜ ਰਿਹਾ। ਹਰ ਇੱਕ ਧਿਰ ਜਿਹੜੀ ਹੈ ਦਿੱਲੀ ਕਰ ਰਹੀ ਹੈ ਵੀ ਦਿੱਲੀ ਦੀ ਪਾਰਟੀ ਫਲਾਣੀ ਹੈ, ਦਿੱਲੀ ਤੋਂ ਚੱਲ ਰਹੀ ਹੈ, ਦਿੱਲੀ ਦਾ ਜ਼ਿਕਰ ਬੜਾ ਆਉਂਦਾ ਇਹ 'ਚ।
ਲਗਨ ਦੇਖੋ, ਦਿੱਲੀ ਦਾ ਤਾਂ ਜਿਹੜੀ ਹੈ ਜੇ ਦੇਖੀਏ ਤਾਂ ਦਿੱਲੀ ਦੇ ਹੱਥ 'ਚ ਤਾਂ ਜਿੰਨੇ ਵੀ ਉੱਥੇ ਆਪਣੇ ਆਪ ਨੂੰ ਸਿਆਸੀ ਚੌਧਰੀ ਜਾਂ ਵੱਡੇ ਧੜੱਲੇਦਾਰ ਲੀਡਰ ਅਖਵਾਉਂਦੇ ਆ, ਜੇ ਦੇਖੀਏ ਤਾਂ ਦਿੱਲੀ 'ਚ ਬੈਠਿਆਂ ਹੀ ਉਹਨਾਂ ਦੀ ਜਿਹੜੀ, ਜੇ ਦਿੱਲੀ ਤੋਂ ਸੁੱਚ ਬੰਦ ਕਰ ਦੇਣ ਤਾਂ ਉਹ ਚੁੱਪ ਹੋ ਜਾਣਗੇ।
ਹੂੰ।
ਹਾਲਾਂਕਿ ਤੁਸੀਂ ਸਵਾਲ ਜਿਹੜਾ ਉਠਾਇਆ ਵਾਕਈ ਹੈਗਾ ਕਿ ਆਮ ਆਦਮੀ ਪਾਰਟੀ ਜੀ ਦਿੱਲੀ ਤੋਂ ਚੱਲਦੀ ਹੈ, ਸਰਕਾਰ ਦਿੱਲੀ ਤੋਂ ਚੱਲਦੀ ਹੈ, ਸੁਪਰ ਸਰਕਾਰ ਵੀ ਦਿੱਲੀ ਵਾਲਿਆਂ ਦੀ ਹੈ ਪੰਜਾਬ 'ਚ। ਇਹ ਗੱਲਾਂ, ਇਹ ਚਰਚਾਵਾਂ ਤਾਂ ਆਪਾਂ ਵੀ ਕੀਤੀਆਂ ਨੇ, ਪਰ ਜੇ ਦੇਖਿਆ ਜਾਵੇ ਤਾਂ ਦਿੱਲੀ ਵਾਲਿਆਂ ਤੋਂ ਬਿਨਾਂ ਨਾ ਹੀ ਕਾਂਗਰਸ ਪਾਰਟੀ ਚੱਲਦੀ ਹੈ, ਨਾ ਹੀ ਬੀਜੇਪੀ ਚੱਲਦੀ ਹੈ। ਤੇ ਜੇ ਦੇਖੀਏ ਤਾਂ ਅਕਾਲੀ ਧੜੇ ਵੀ ਦਿੱਲੀ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ ਜੱਫੀ ਪਾਉਣ 'ਚ ਇੱਕ ਦੂਜੇ ਤੋਂ ਕਾਹਲੇ ਨੇ। ਜੇ ਸੁਧਾਰ ਲਹਿਰ ਵਾਲੇ ਦੇਖ ਲਈਏ ਤਾਂ ਉਹ ਉਦੋਂ ਕਾਹਲੇ ਨੇ, ਜੇ ਬਾਦਲ ਧੜਾ ਦੇਖ ਲਈਏ ਤਾਂ ਉਦੋਂ ਕਾਹਲਾ, ਪਰ ਉਹ ਉਹ ਅਜੇ ਦੇਖ ਰਹੇ ਆ।
ਹੂੰ।
ਕਹਿਣ ਤੋਂ ਭਾਵ ਹੈ ਦਿੱਲੀ ਤੋਂ ਬਿਨਾਂ ਇਹ ਕੋਈ ਵੀ ਨਹੀਂ ਧਿਰ ਹੈਗੀ ਜਿਹੜੀ ਚੱਲ ਸਕੇ।
ਹੂੰ।
ਇੱਕ ਦੂਜੇ ਤੇ ਦੋਸ਼ ਤਾਂ ਜ਼ਰੂਰ ਲਾਉਂਦੇ ਆ, ਉਹਦੇ ਨਾਲ ਉੱਭਰਨ ਦੇ ਚੱਕਰ 'ਚ ਵੀ ਹੈਗੇ ਆ, ਪਰ ਜਿਹੜੇ ਲੋਕ ਨੇ ਉਹ ਜ਼ਰੂਰ ਲੋਕਾਂ ਦੀ ਨਾਰਾਜ਼ਗੀ ਹੈਗੀ ਆ ਦਿੱਲੀ ਵਾਲਿਆਂ ਤੇ, ਚਾਹੇ ਉਹ ਕਿਸਾਨੀ ਮੁੱਦਿਆਂ ਨੂੰ ਲੈ ਕੇ ਹੋਵੇ, ਚਾਹੇ ਬੰਦੀ ਸਿੰਘਾਂ ਨੂੰ ਲੈ ਕੇ ਹੋਵੇ। ਤੇ ਉਸ ਚੱਕਰ 'ਚ ਹੀ ਜਿਹੜੀਆਂ ਇਹ ਇਹ ਉਸ ਮੁੱਦਿਆਂ ਨੂੰ ਕੈਸ਼ ਕਰਨ ਲਈ ਜਿਹੜੀਆਂ ਦਿੱਲੀ ਵਾਲਿਆਂ ਤੇ ਦੋਸ਼ ਵੀ ਮੜ੍ਹਦੇ ਆ, ਦਿੱਲੀ ਵਾਲਿਆਂ ਨੂੰ ਕਟਹਿਰੇ 'ਚ ਵੀ ਖੜ੍ਹਾ ਕਰਦੇ ਆ, ਤੇ ਅੰਦਰੋਂ ਖਾਤੇ ਸਾਰਿਆਂ ਦੀ ਕੋਈ ਸਾਂਝ ਦਿੱਲੀ ਨਾਲ ਹੈਗੀ ਹੋਈ ਹੈ।
ਹੂੰ।
ਜਿਹੜੀ ਤੁਸੀਂ ਸਵਾਲ ਕੀਤੇ ਅੱਜ ਸਾਰੇ ਹੀ, ਖੈਰ ਹਾਂ, ਇਹ ਵਾਕਈ ਲੋਕ ਮਨਾਂ ਦੇ ਸਵਾਲ ਆ, ਔਰ ਦਿੱਲੀ ਵਾਲਿਆਂ ਨਾਲ ਸਾਂਝ ਕਹਿ ਲਈਏ ਸਾਰਿਆਂ ਦੀ ਹੈ। ਇਹ ਤੋਂ ਬੀਜੇਪੀ, ਹਾਂ, ਕਾਂਗਰਸ ਵੀ ਨਹੀਂ ਬਚੀ ਹੋਈ। ਜੀ ਜੀ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਅੱਜ ਬੜੇ ਵਿਸਥਾਰਪੂਰਵਕ ਆਪਾਂ ਕਹੀਏ ਮੋਟੇ ਤੌਰ ਤੇ ਤਰਨ ਤਾਰਨ ਹਲਕੇ ਤੇ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਮੋਟੇ ਤੌਰ ਤੇ ਆਪਾਂ ਕਈ ਵਿਸ਼ੇ ਜਿਹੜੇ ਨੇ ਉਸ ਹਲਕੇ ਦੀ ਚੋਣ ਨੂੰ ਲੈ ਕੇ ਕਵਰ ਕਰ ਲਿਆ ਅੱਜ। ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.